ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਜਿਹੜੀਆਂ ਚੱਲ ਰਹੀਆਂ ਨੇ, ਬਹੁਤ ਪਿਆਰੇ ਰੰਗਾਂ ਦੇ ਨਾਲ ਆਈਆਂ ਨੇ। ਇਹਨਾਂ ਵਿੱਚ ਜਿਹੜੇ ਕਿ ਰੰਗ ਆਉਣਗੇ, ਉਹ ਲਗਭਗ 60 ਕਲਰ ਆਉਣਗੇ ਇਹਨਾਂ ਵਿੱਚ। ਕਲੈਕਸ਼ਨਾਂ ਥੋੜ੍ਹੀਆਂ ਅੱਗੇ ਪਿੱਛੇ ਹੋ ਗਈਆਂ ਨੇ। ਇਹ ਵਾਲੇ ਜਿਹੜੇ ਸੂਟ ਨੇ, 1450 ਰੁਪਿਆਂ ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ ਜੀ। ਇਹ ਤਮੰਨਾ ਬ੍ਰਾਂਡ ਵੱਲੋਂ ਆਇਆ। ਬਾਕੀ ਇਹਨਾਂ ਸੂਟਾਂ ਬਾਰੇ ਹੋਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਪਾਰਟੀ ਵੇਅਰ ਸੂਟ ਆਏ ਨੇ। ਸੂਟ ਆਲ ਓਵਰ ਜਾਰਜਟ ਦਾ 5 ਮੀਟਰ ਦਾ ਮਿਲੇਗਾ ਤੁਹਾਨੂੰ। ਇਹਦਾ ਰੇਟ ਜਿਹੜਾ 780 ਰੁਪਏ। ਦੁਪੱਟਾ ਫੋਰ ਸਾਈਡਡ ਪੈਚ ਨਾਲ ਮਿਲੇਗਾ। ਆਰੀ ਵਰਕ ਹੋਇਆ, ਜਾਰਜਟ ਫੈਬਰਿਕ 2.5 ਮੀਟਰ ਦਾ, ਫੋਰ ਸਾਈਡ ਦੇ ਸਕੈਲਪਿੰਗ ਹੋਈ ਹੈ। ਇਹਦੇ ਵਿੱਚ ਜਿਹੜੇ ਰੰਗ ਆਣਗੇ, 22-23 ਰੰਗ ਹੈਗੇ ਨੇ। ਕਲਰ ਜਿਹੜੇ ਕਿ ਸੇਮ ਨੇ ਜੇ, ਬਟ ਇਹ ਜਿਹੜੇ ਦੁਪੱਟੇ ਦੀਆਂ ਸਾਈਡਾਂ ਤੇ ਤੇ ਜਿਹੜੇ ਸੂਟਾਂ ਦੇ ਪ੍ਰਿੰਟ ਨੇ, ਉਹਨਾਂ ਵਿੱਚ ਫਰਕ ਆ ਜਾਏਗਾ। 780 ਰੁਪਏ ਦਾ ਸੋ ਰੇਟ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ। ਕੋਈ ਵੀ ਐਕਸਟਰਾ ਚਾਰਜਸ ਇਹਨਾਂ ਸੂਟਾਂ ਤੇ ਆਲ ਓਵਰ ਇੰਡੀਆ ਨਹੀਂ ਲੱਗਣਗੇ। ਆਲ ਓਵਰ ਇੰਡੀਆ ਤੁਸੀਂ ਅਗਰ ਇਹਨਾਂ ਸੂਟਾਂ ਨੂੰ ਕਿਤੇ ਵੀ ਆਰਡਰ ਕਰਦੇ ਹੋ ਸਾਰੇ ਇੰਡੀਆ ਦੇ ਵਿੱਚ, ਤਾਂ ਉੱਥੇ ਤੁਹਾਨੂੰ ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਸਾਰੇ ਸੂਟ ਜਿੰਨੇ ਵੀ ਅੱਜ ਦੀ ਵੀਡੀਓ ਦੇ ਵਿੱਚ ਐਡ ਕੀਤੇ ਨੇ, ਪਹੁੰਚਣਗੇ। ਰੰਗ ਡਿਜ਼ਾਈਨ ਵਗੈਰਾ ਜੋ ਵੀ ਇੱਥੇ ਐਡ ਕਰਦੀ ਹੁੰਦੀ ਹਾਂ, ਉਹ ਸਾਰੇ ਅਵੇਲੇਬਲ ਹੁੰਦੇ ਨੇ। ਅੱਜ ਦੀ ਵੀਡੀਓ ਵਾਲੇ ਵੀ ਸਾਰੇ ਰੰਗ ਅਵੇਲੇਬਲ ਨੇ। ਰੇਟ ਸਭ ਦਾ ਕੋਸ਼ਿਸ਼ ਕਰਾਂਗੀ ਕਿ ਦੱਸ ਦਿਆਂ, ਅਗਰ ਕਿਸੇ ਦਾ ਰਹਿ ਜਾਏ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ 6239245750 ਦਿੱਤਾ ਆ। ਸੂਟ ਅਗਰ ਤੁਸੀਂ ਸੇਲ ਕਰਨਾ ਚਾਹੁੰਦੇ ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦੇਣਾ। ਅਗਰ ਤੁਸੀਂ ਡੇਲੀ ਸੂਟਾਂ ਦੀ ਜਾਂ ਜਿਹੜੀਆਂ ਕਲੈਕਸ਼ਨ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਟਰੈਂਡ ਕਰ ਰਹੇ ਨੇ, ਉਹ ਵੇਖਣਾ ਚਾਹੁੰਦੇ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਤੁਹਾਨੂੰ ਜਿਹੜਾ ਸਟੇਟਸ ਹੋਏਗਾ, ਜੋ ਵੀ ਅੱਜ ਟਰੈਂਡੀ ਕਲੈਕਸ਼ਨ ਹੋਣਗੇ, ਸੂਟ ਹੋਏਗਾ, ਜਵੈਲਰੀ ਹੋ ਗਈ, ਹੈਂਡ ਬੈਗ ਹੋ ਗਿਆ, ਉਹ ਫਿਰ ਮੈਂ ਜਦੋਂ ਸਟੇਟਸ 'ਤੇ ਲਗਾਵਾਂਗੀ, ਤੁਹਾਨੂੰ ਜਦੋਂ ਨੰਬਰ ਸੇਵ ਕਰ ਲਵਾਂਗੀ, ਤੁਹਾਨੂੰ ਸ਼ੋਅ ਹੋ ਜਾਏਗਾ। ਅਗਰ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਤੁਹਾਨੂੰ ਫਿਰ ਮੈਂ ਆਪਣਾ ਜਿਹੜਾ ਰੀਸੈਲਰਸ ਲਈ ਗਰੁੱਪ ਬਣਾਇਆ ਹੁੰਦਾ, ਉਹਦੇ 'ਚ ਐਡ ਕਰ ਲਵਾਂਗੀ। ਉੱਥੇ ਤੁਹਾਨੂੰ ਜਿਹੜੀਆਂ ਕਿ ਡੇਲੀ ਦੀਆਂ ਸੂਟਾਂ ਦੀਆਂ ਜੋ ਵੀ ਅਪਡੇਟਸ ਹੁੰਦੀਆਂ ਨੇ, ਜੋ ਵੀ ਮੈਂ ਗਰੁੱਪ ਵਿੱਚ ਅਪਡੇਟ ਕਰਾਂਗੀ, ਤੁਹਾਡੇ ਤੱਕ ਪਹੁੰਚ ਜਾਣਗੀਆਂ। ਫਿਰ ਤੁਸੀਂ ਉਹਨਾਂ ਨੂੰ ਅੱਗੇ ਆਪਣੇ ਅਕੋਰਡਿੰਗਲੀ ਸੇਲ ਕਰ ਸਕਦੇ ਹੋ। ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ, ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ, ਉਹਨਾਂ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਕਲੈਕਸ਼ਨਾਂ ਹਮੇਸ਼ਾ ਮੇਰੇ ਕੋਲ ਟਰੈਂਡੀ ਤੇ ਐਕਸਕਲੂਸਿਵ ਹੁੰਦੀਆਂ ਨੇ। ਪੰਜਾਬੀ ਸੂਟ ਹੋ ਗਏ, ਬੁਟੀਕ ਕਲੈਕਸ਼ਨਾਂ ਹੋ ਗਈਆਂ, ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਹੋ ਗਈਆਂ ਤੇ ਘੱਟ ਰੇਟਾਂ ਵਾਲੀਆਂ ਕਲੈਕਸ਼ਨਾਂ, ਹਰ ਤਰ੍ਹਾਂ ਦੀਆਂ ਹਰ ਰੇਂਜ ਗਰੁੱਪ ਵਿੱਚ ਮੇਰੇ ਕੋਲ ਕਲੈਕਸ਼ਨਾਂ ਹੁੰਦੀਆਂ ਨੇ। ਤੁਸੀਂ ਉਹਨਾਂ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਰੇਂਜ ਜਿੰਨੀ ਵੀ ਤੁਸੀਂ ਕਹੋਗੇ, ਜਿਸ ਵੀ ਰੇਂਜ ਵਿੱਚ ਸੂਟ ਤੁਸੀਂ ਕਹੋਗੇ, ਤੁਹਾਨੂੰ ਉਸੇ ਹੀ ਰੇਂਜ ਵਿੱਚ ਸੂਟ ਪ੍ਰੋਵਾਈਡ ਕਰਵਾ ਦਿਆਂਗੇ। ਹਰ ਰੇਂਜ, ਹਰ ਫੈਬਰਿਕ ਦੇ ਵਿੱਚ ਕਲੈਕਸ਼ਨਾਂ ਹੁੰਦੀਆਂ ਨੇ ਤੇ ਸ਼ਿਪਿੰਗ ਚਾਰਜਸ ਜਿਹੜੇ ਆ, ਮੋਸਟਲੀ 99% ਵਾਲੀ ਕਲੈਕਸ਼ਨਾਂ ਦੇ ਜਿਹੜੇ ਕਿ ਸ਼ਿਪਿੰਗ ਚਾਰਜਸ ਫ੍ਰੀ ਹੁੰਦੇ ਨੇ। ਅਗਰ ਕਿਸੇ 'ਤੇ ਹੋਏਗੀ ਸ਼ਿਪਿੰਗ ਚਾਰਜਸ ਤੇ ਉਹ ਮੈਂ ਤੁਹਾਨੂੰ ਐਕਸਟਰਾ ਦੱਸ ਦਿਆਂਗੀ, ਅਦਰਵਾਈਜ਼ ਸਭ 'ਤੇ ਜਿਹੜੇ ਫ੍ਰੀ ਹੁੰਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.